ਆ ਜਾਓ ਹੁਣ ਜੇ ਚਾਹੁੰਦੇ ਆ, ਕਿਉਂਕਿ ਤੁਹਾਡੇ ਆਉਣ ਵਾਲੇ ਭਵਿੱਖ ਦੀ ਲੜਾਈ ਆ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ, ਤੁਹਾਡੇ ਜਵਾਕਾਂ ਦੀ ਲੜਾਈ ਆ ਬਾਈ।
ਸਹੀ ਹੈ। ਤਾਂ ਬਾਈ ਕੂਚ ਕਰੋਗੇ ਸਿੱਧਾ?
ਲੜ ਲੋਗੇ ਜਿਉਂਦੇ ਰਹਿ ਜਾਣਗੇ, ਨਹੀਂ ਤਬਾਹ ਤੁਹਾਡੀ ਵਿਰਾਸਤਾਂ ਸਰਤਾਂ ਮੈਂ ਮਾਰ ਦੇਣਗੇ।
ਸਹੀ ਹੈ। ਤਾਂ ਬਾਈ
ਇਹ ਤਾਂ ਕਹਿ ਰਿਹਾ ਮੋਦੀ ਕਿ 24 ਵਾਲਾ ਸੈਸ਼ਨ ਸਾਡਾ ਵੱਡੇ ਫੈਸਲੇ ਲੈਣ ਦਾ ਸੈਸ਼ਨ ਹੈ। ਜੇ ਇੰਨਾ ਜ਼ੁਲਮ, ਹਲੇ ਵੋਟਾਂ ਪੈਣੀਆਂ ਨੇ, 2-2.5 ਮਹੀਨੇ ਪਏ ਐ, ਜੇ ਇੰਨਾ ਜ਼ੁਲਮ ਸਾਡੇ ਕੱਲ ਜਿਵੇਂ ਗੋਲੀਆਂ ਮਾਰੀਆਂ, ਸਿੱਧੀਆਂ 315 ਬੋਰ ਦੇ ਫਾਇਰ ਮਾਰੇ ਗਏ ਆ, ਠੀਕ ਹੈ, ਰਬੜ ਦੀਆਂ ਗੋਲੀਆਂ ਮਾਰੀਆਂ, ਉਹ ਨੀਲ ਭਲਿੰਦਰ ਵਰਗੇ ਪੱਤਰਕਾਰ ਵੀ ਜ਼ਖਮੀ ਹੋ ਗਏ, 200 ਕਿਸਾਨ ਸਾਡਾ ਸ਼ੰਭੂ ਤੇ ਜ਼ਖਮੀ ਹੋ ਗਿਆ, ਠੀਕ ਆ, 100 ਦੇ ਕਰੀਬ ਇੱਧਰ ਜ਼ਖਮੀ ਹੋ ਗਿਆ, ਲੱਤਾਂ ਤੋੜਤੀਆਂ, ਲੱਤਾਂ ਤੋੜ ਸਿਰ ਪਾੜ, ਐਸ ਦਰਿੰਦਗੀ ਦੇ ਉੱਤੇ ਜੇ ਆਏ ਹੋਏ ਨੇ ਨਾ, ਤਾਂ ਤੁਸੀਂ ਸਮਝ ਲਓ ਵੀ ਜੇ ਦੁਬਾਰਾ ਮੋਦੀ ਆ ਗਿਆ ਤਾਂ ਤੁਹਾਡਾ ਹਸਰ ਕੀ ਹੋਣ ਵਾਲਾ ਹੈ।
ਹਾਂਜੀ, ਸਹੀ ਹੈ। ਤਾਂ ਬਾਈ ਇੱਕ ਪਾਸੇ ਮੀਟਿੰਗਾਂ ਚੱਲ ਰਹੀਆਂ ਸੀਗੀਆਂ, ਮੀਟਿੰਗਾਂ ਦੇ ਦੌਰ ਚੱਲ ਰਹੇ ਸੀ, ਦੂਜੇ ਪਾਸੇ ਬੈਰੀਕੇਡ ਲਗਾਏ ਜਾ ਰਹੇ ਸੀ, ਤਾਂ ਕਿਤੇ ਨਾ ਕਿਤੇ ਤਸਵੀਰ ਤਾਂ ਪਹਿਲਾਂ ਹੀ ਸ਼ੋਅ ਸੀਗੀ ਵੀ ਮੰਨ ਲਓ ਮੀਟਿੰਗਾਂ ਦੇ ਵਿੱਚ ਕੁਝ ਨਹੀਂ ਨਿਕਲਣਾ।
ਉਹ ਬਾਈ ਨਾਲ ਹੋ ਜਾਂਦੇ ਯਾਰ, ਹੋ ਜਾਂਦੇ, ਦੂਜੇ ਪਾਸੇ ਤਿਆਰ ਨੇ, ਇਹ ਜਿਹੜੇ ਕਿੱਲ ਠੋਕਤੇ, ਠੀਕ ਹੈ, ਐਡੀਆਂ ਦੀਆਂ ਕੰਧਾਂ ਸਾਰਤੀਆਂ ਤੇ ਸਾਰੀਆਂ ਫੋਰਸਾਂ ਫੌਜਾਂ ਲਿਆ ਕੇ ਲਾਤੀਆਂ। ਤੁਸੀਂ ਦੇਖੋ ਵੀ ਇਹ ਲੋਕਤੰਤਰ ਹੈ, ਇਹਨੂੰ ਡੈਮੋਕ੍ਰੇਸੀ ਕਹਿੰਦੇ ਆ ਵੀ ਯਾਰ ਇੱਕ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਜਾਂ ਕਿਸੇ ਵਰਗ ਨੂੰ ਆਪਦਾ ਆਪਣਾ ਅਧਿਕਾਰ ਹੀ ਹੈ ਨਹੀਂ ਸੰਘਰਸ਼ ਕਰਨ ਦਾ, ਆਪਣੀ ਗੱਲ ਰੱਖਣ ਦਾ ਅਧਿਕਾਰ ਵੀ ਖੋਈ ਜਾਂਦੇ ਆ। ਨਵੇਂ ਕਾਨੂੰਨ ਵੀ ਲਿਆਏ, ਇਹ ਜਿਹੜੀ ਨਵੀਂ ਅਮੈਂਡਮੈਂਟ ਕੀਤੀ ਹੈ ਨਾ, ਕੁਝ ਕਾਨੂੰਨਾਂ ਸੋਧਾਂ ਕੀਤੀਆਂ ਨੇ, ਉਹਦੇ 'ਚ ਇਹ ਲਿਆਏ ਵੀ ਕੋਈ ਧਰਨਾ ਪ੍ਰਦਰਸ਼ਨ ਕਰਨ ਵਾਲੇ ਤੇ ਕੱਲ ਨੂੰ UAPA NSA ਲੱਗੂਗੀ, ਜੇ ਕੋਈ ਇੱਥੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਹੁੰਦਾ ਤਾਂ ਵੀ NSA ਲੱਗੂਗੀ।
ਹਾਂਜੀ ਹਾਂਜੀ।
ਭੰਨ ਤੋੜ ਤਾਂ ਇਹ ਆਪ ਹੀ ਕਰੀ ਜਾਂਦੇ ਆ, ਆਪਦੇ ਬੰਦੇ ਵਿੱਚ ਵਾੜੀ ਫਿਰਦੇ। ਕੱਲ ਬੰਦਾ ਫੜਿਆ ਕਿੱਥੇ?
ਹਾਂ, ਅੱਜ ਵੀ ਫੜਿਆ ਇੱਥੇ ਇੱਕ ਬੰਦਾ।
ਹਾਂ, ਤੇ ਇਸ ਕਰਕੇ ਅੱਜ ਫੜਿਆ, ਕੱਲ ਫੜਿਆ, ਆਪਣੇ ਬੰਦੇ ਆਪਣੇ ਬਾੜਨਗੇ, ਨੁਕਸਾਨ ਕਰਾਉਣਗੇ। ਮੈਂ ਨੌਜਵਾਨਾਂ ਨੂੰ ਖਾਸ ਅਪੀਲ ਕਰਦਾ, ਹੁੱਲੜਬਾਜੀ ਨਹੀਂ ਮੇਰਾ ਵੀਰ ਕਰਨੀ। ਹੁੱਲੜਬਾਜੀ ਤੋਂ ਬਿਨਾਂ ਵਧੀਆ ਜਾਬਤੇ 'ਚ ਰਹਿ ਕੇ, ਜਿਵੇਂ ਸਾਡੇ ਆਗੂ ਸਾਹਿਬਾਨ ਕਹਿੰਦੇ ਆ, ਉਵੇਂ ਆਪਾਂ ਲੜਾਈ ਲੜਨੀ ਆ, ਤਾਂ ਆਪਾਂ ਇਹ ਜਿੱਤਣੀ ਆ ਲੜਾਈ। ਜੇ ਇੱਕ ਵਾਰ ਇਹਨਾਂ ਨੇ ਮਾਹੌਲ ਕਰਤਾ ਕਿ ਹੁੱਲੜਬਾਜ਼ ਇਕੱਠੇ ਹੋ ਗਏ, ਇਹਨਾਂ ਨੂੰ ਖਦੇੜਨਾ ਆਪਾਂ ਨੂੰ ਬਹੁਤ ਸੌਖਾ ਹੋ ਜਾਊਗਾ।
ਸਹੀ ਹੈ। ਤਾਂ ਬਾਈ ਅੱਗੇ ਨੂੰ ਕੂਚ ਕਰ ਰਹੇ ਹੋ ਹੁਣ?
ਬਿਲਕੁਲ ਕਰਾਂਗੇ, ਉਹ ਜਾ ਕੇ ਦਿੱਲੀ ਦੀ ਇੱਕ ਤੇ ਬੈਠਾਂਗੇ, ਰੋਕ ਨਹੀਂ ਸਕਦਾ। ਇਹ ਪਹਿਲਾਂ ਵੀ 2020 ਦੇ ਵਿੱਚ ਦੇਖ ਚੁੱਕੇ ਆ, ਕੱਲ ਵੀ ਇਹਨਾਂ ਨੇ ਜ਼ੋਰ ਜਮਾਈ ਕਰ ਲਈ, ਕੋਈ ਗੱਲ ਨਹੀਂ, ਪਰ ਮੈਂ ਕਹਿੰਦਾ ਰਣਨੀਤੀ ਨਾਲ ਲੜੀਏ। ਉੱਥੇ ਅਸੀਂ ਸਾਡੇ ਨੌਜਵਾਨ ਮੁੰਡੇ ਅੱਗੇ ਵੱਧਦੇ ਆ, 100-200 ਟੋਲਿਆਂ 'ਚ ਵੱਧਦੇ ਆ, ਖਾਲੀ ਹੱਥ ਵੱਧਦੇ, ਉਹ ਡਾਂਗਾ ਮਾਰ ਮਾਰ ਸਿਰ ਪਾੜਦੇ, ਲੱਤਾਂ ਤੋੜਦੇ, ਅਥਰੂ ਗੈਸ ਮਾਰਦੇ ਆ। ਰਣਨੀਤੀ ਬਣਾਓ, ਜੇਸੀਬੀਆਂ ਲਿਆਓ, ਟਰੈਕਟਰਾਂ ਦੇ ਮੂਹਰੇ ਕਰਾਹ ਲਾ ਕੇ ਲਿਆਓ, ਸੰਗਲ ਪਾ ਕੇ ਲਿਆਓ, ਉਸ ਤਰੀਕੇ ਨਾਲ ਆਪਾਂ ਇਹ ਬੈਰੀਕੇਡ ਪੱਟਣੇ ਆ।
ਸਹੀ ਹੈ,
ਐਵੇਂ ਨੁਕਸਾਨ ਨਹੀਂ ਕਰਾਉਣਾ। ਮੈਂ ਬਾਰ-ਬਾਰ, ਉਹਦਾ ਨੁਕਸਾਨ ਸਾਡਾ ਵੱਧ ਹੋਈ ਜਾਂਦਾ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ। ਇਹ ਚੁੱਪ ਕਰਕੇ ਉੱਥੇ ਬੈਠੇ ਗੋਲੇ ਮਾਰ ਦਿੰਦੇ ਆ।
ਸਹੀ ਹੈ,
ਸਾਨੂੰ ਤਾਂ ਰਣਨੀਤੀ, ਲੜਾਈ ਜਿਹੜੀ ਜਿੱਤੀ ਜਾਂਦੀ ਹੁੰਦੀ ਆ, ਉਹ ਬਿਨਾਂ ਰਣਨੀਤੀ ਤੋਂ ਨਹੀਂ ਜਿੱਤੀ ਜਾਂਦੀ ਹੁੰਦੀ। ਸੋ ਰਣਨੀਤੀ ਘੜ ਕੇ ਪੈਂਤੜੇਬਾਜ਼ੀ ਦੇ ਨਾਲ ਹੀ ਅੱਗੇ ਵਧਣਾ ਪੈਣਾ।
ਸਹੀ ਹੈ। ਤਾਂ ਰਣਨੀਤੀ ਕੀ ਹੋਊਗੀ ਜੇ ਮੰਨ ਲਓ ਅੱਗਿਓਂ ਜੇ ਨਹੀਂ ਜਾਣ ਦਿੰਦੇ ਤਾਂ ਖੇਤਾਂ ਵਿੱਚ ਕੀ ਜਾਓਗੇ?
ਇਹ ਮੇਰਾ ਫੈਸਲਾ ਨਹੀਂ ਆ, ਇਹ ਸਾਰੇ ਇੱਥੇ ਕਿਸਾਨ ਆਗੂ ਬੈਠੇ ਆ, ਜੋ ਉਹ ਸਾਨੂੰ ਹੁਕਮ ਦੇਣਗੇ ਉਹਨਾਂ ਦੇ ਹੀ ਫੁੱਲ ਚੜਾਉਣੇ ਆ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਸਾਡੇ ਭਰਾ ਅੱਜ ਬੈਠੇ ਪੰਜਾਬ ਸਾਡੀਆਂ ਲੱਤਾਂ ਖਿੱਚ ਰਹੇ ਆ, ਭਵਿੱਖਣ ਨਾ ਬਣੋ।
ਅੱਜ ਲక్ష్ਮਣ ਬਣਨ ਦਾ ਵੇਲਾ ਨਾ ਆ। ਤੁਹਾਡੇ ਭਰਾ ਲੜ ਰਹੇ ਆ, ਤੁਹਾਡੇ ਬਾਪੂਆਂ ਦੀਆਂ ਲੱਤਾਂ ਤੋੜਤੀਆਂ ਯਾਰ, ਤੁਹਾਡੇ ਭਰਾਵਾਂ ਦੇ ਸਿਰ ਪਾੜਤੇ, ਅੱਥਰੂ ਗੈਸ ਨਾਲ ਬੁਰਾ ਹਾਲ ਕਰਤਾ, ਚੱਕ ਕੇ ਇੱਥੋਂ ਸਾਡੇ ਕਈ ਮੁੰਡੇ ਕੱਲ ਇੰਨੇ ਬੁਰੀ ਤਰ੍ਹਾਂ ਲਿਜਾ ਕੇ ਉਧਰਲੇ ਪਾਸੇ ਕੁੱਟੇ ਇਹਨਾਂ ਨੇ, ਤੇ ਆਪਾਂ ਬੈਠੇ ਉੱਥੇ ਆਪਦੇ ਦੇ ਖਿਲਾਫ ਮੋਰਚਾ ਖੋਲੀ ਜਾਂਦੇ ਆ। ਕੋਈ ਚੰਗੀਆਂ ਗੱਲਾਂ ਨੇ? ਮੈਂ ਕਹਿੰਦਾ ਯਾਰ ਤੁਸੀਂ ਹੱਕ 'ਚ ਨਹੀਂ ਆਉਣਾ, ਵਿਰੋਧ 'ਚ ਵੀ ਨਾ ਆਓ ਯਾਰ। ਪਰ ਤੁਸੀਂ ਵਿਰੋਧ 'ਚ ਲਿਖਦੇ ਹੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ, ਜਾਂ ਤੁਹਾਨੂੰ ਐਂ ਲੱਗਦਾ ਕਿ ਵਧੀਆ ਹੋਇਆ ਛਿੱਤਰ ਫਿਰੇ ਨਾ ਜਾਣ ਅੱਗੇ, ਇਹ ਚੰਗੀਆਂ ਨਹੀਂ ਨੀਤੀਆਂ। ਅੱਜ ਪੰਜਾਬ ਹੋਵੇ, ਹਰਿਆਣਾ ਹੋਵੇ, ਇਸ ਮੁੱਦੇ ਦੇ ਉੱਤੇ ਬਾਈ ਇਕੱਠੇ ਹੋਣ ਦੀ ਲੋੜ ਹੈ। ਇਹ ਲੜਾਈ ਇਕੱਲੇ, ਮੈਂ ਫੇਰ ਬਾਰ-ਬਾਰ ਕਹਿੰਦਾ, ਇਕੱਲੇ ਕਿਸਾਨਾਂ ਦੀ ਨਹੀਂ ਹੈ, ਇਕੱਲੀਆਂ ਜ਼ਮੀਨਾਂ ਬਚਾਉਣ ਦੀ ਲੜਾਈ ਨਹੀਂ ਆ। ਇਹ ਤੁਹਾਡੇ ਰੁਜ਼ਗਾਰ ਨੂੰ ਖੋਹਣਗੇ। ਇਹ ਜਿਹੜੇ ਛੋਟੇ ਦੁਕਾਨਦਾਰ ਬੈਠੇ ਆ, ਉਹ ਤਾਂ ਖਤਮ ਹੈ ਸਾਰਾ। ਜਿਹੜਾ ਵੱਡੇ ਵੱਡੇ ਮਾਲ ਖੁੱਲ ਗਏ, ਸਾਰਾ ਉਹ ਵੀ ਜਿੰਨਾ ਕਾਰੋਬਾਰ ਆ ਦੁਕਾਨਾਂ ਦਾ, ਦੁਕਾਨਦਾਰੀ ਦਾ, ਬਾਜ਼ਾਰਾਂ ਦਾ, ਉਹ ਵੀ ਕਾਰਪੋਰੇਟਾਂ ਦੇ ਹੱਥ ਆ ਚੁੱਕੇ ਆ, ਉਹ ਵੀ ਖਤਮ ਨੇ। ਆ ਇਸ ਵੇਲੇ ਹਾਲਾਤ ਇਹ, ਮੈਂ ਹੁਣ ਇੱਕ ਦੁਕਾਨਦਾਰ ਨੂੰ ਪੁੱਛਿਆ, ਮੈਂ ਤੁਹਾਡੇ ਹਾਲਾਤ ਕੀ ਆ? ਕਹਿੰਦੇ ਬਾਈ ਭੁੱਖੇ ਮਰਦੇ ਆ। ਬਾਅਦ ਜਿਹਦੇ ਕੋਲ ਚਾਰ ਛਿਆੜ ਪੈਲੀ ਉਹਦਾ ਆਪਦੇ ਜੋਗਰਾ ਕਮਾ ਕੇ ਖਾ ਲੂਗਾ, ਤੇ ਤੁਸੀਂ ਕਿੱਧਰ ਨੂੰ ਜਾਓਗੇ? ਜਿਹੜੀ ਘਰਾਂ 'ਚ ਡਿਲੀਵਰੀ ਹੋਣ ਲੱਗੀ ਆਨਲਾਈਨ, ਉਹ ਸਿੱਧਾ ਬੈਠਾ ਘਰਾਂ ਸਮਾਨ ਪਹੁੰਚਣ ਲੱਗ ਗਿਆ, ਬਾਜ਼ਾਰ ਵੀ ਖਤਮ ਹੋ ਗਏ ਬਾਈ। ਤੇ ਇਹ ਲੜਾਈ ਇਹ ਨਾ ਸਮਝੋ ਵੀ ਇਕੱਲੇ ਕਿਸਾਨ ਉੱਠ ਕੇ ਬੈਠੇ ਆ। ਹੁਣ ਮਜ਼ਦੂਰਾਂ ਦੀ ਗੱਲ ਆਪਾਂ ਕਰਦੇ ਆ, ਮਜ਼ਦੂਰ ਕਹਿਣਗੇ ਸਾਨੂੰ ਤਾਂ ਯਾਰ ਚਾਹੇ ਕਾਰਪੋਰੇਟ ਚਾਹੇ ਜ਼ਮੀਨਾਂ ਦੱਬਣ, ਚਾਹੇ ਕਾਰਪੋਰੇਟ ਕੋਈ ਹੋਰ ਜਗ੍ਹਾ ਆਪਣਾ ਦੱਬਣ, ਜਿਹੜਾ ਸਾਰਾ ਸਿਸਟਮ ਹੈ ਉਹ ਆਪਣੇ ਕਬਜ਼ੇ 'ਚ ਲੈਣ, ਸਾਨੂੰ ਤਾਂ ਦਿਹਾੜੀ ਮਿਲ ਜਾਣੀ ਹੈ। ਬਾਈ ਮਸ਼ੀਨਾਂ ਆ ਗਈਆਂ, ਰੋਬੋਟ ਆ ਗਏ, 50-50 ਲੱਖ ਲੱਖ ਹਜ਼ਾਰ ਏਕੜ ਦੇ ਫਾਰਮ ਦੇ ਵਿੱਚ ਇਹਨਾਂ ਨੇ ਵੱਡੀਆਂ ਮਸ਼ੀਨਾਂ ਨਾਲ ਖੇਤੀ ਹੁੰਦੀ ਹੈ ਤੇ ਬੰਦਿਆਂ ਦਾ ਕੰਮ ਹੀ ਖਤਮ ਕਰੀ ਜਾਂਦਾ, ਤੁਹਾਨੂੰ ਕੰਮ ਕਿੱਥੇ ਰਹਿ ਗਿਆ? ਤੇ ਇਸ ਕਰਕੇ ਇਹ ਕੱਲਾ ਬਾਈ ਕੱਲਾ ਕਿਸਾਨਾਂ ਜਾਂ ਜ਼ਮੀਨੀ ਤੇ ਹਮਲਾ ਨਹੀਂ ਹੈਗਾ, ਇਹ ਹਮਲਾ ਅਸਲ ਇਨਸਾਨ ਦੀ ਹੋਂਦ ਤੇ ਹਮਲਾ।
ਸਹੀ ਹੈ।
ਇਹ ਸਾਡੇ ਸਾਹ ਲੈਣ ਤੱਕ ਗਿਣਨਗੇ। ਹੁਣ ਨਿਊ ਵਰਲਡ ਆਰਡਰ ਦੀ ਨੀਤੀ ਦੀ ਮੈਂ ਗੱਲ ਕਰਦਾ ਹੁੰਦਾ, ਮੈਂ ਗੱਲ ਲੋਕਾਂ ਨੂੰ ਬਹੁਤ ਯਤਨ ਕੀਤੇ, ਪਿੰਡਾਂ ਸਮਝਾ ਕੇ ਜਾ ਕੇ ਮੈਂ ਗਿਆ, ਮੈਂ ਕਿਹਾ ਤੁਹਾਨੂੰ ਇੱਕ ਮੇਰੀ ਗੱਲ ਦੱਸਦਾ, ਇਹ ਕਹਿੰਦੇ ਆ ਵੀ ਅਸੀਂ ਜਿਹੜੀ ਨਗਦ ਰਾਸ਼ੀ ਆ ਖਤਮ ਕਰ ਦੇਣੀ ਹੈ, ਬੰਦ ਕਰ ਦੇਣੀ ਹੈ, ਅਸੀਂ ਲਿਆਉਣੀ ਹੈ ਡਿਜੀਟਲ ਕਰੰਸੀ। ਜਿਹੜੀ ਡਿਜੀਟਲ ਕਰੰਸੀ ਆ ਆਸਟ੍ਰੇਲੀਆ ਦੇ ਵਿੱਚ ਉਹਦੇ ਖਿਲਾਫ ਪ੍ਰਦਰਸ਼ਨ ਹੋ ਰਹੇ ਨੇ, ਯੂਰਪ ਸਾਰਾ ਸੜਕਾਂ ਦੇ ਉੱਤੇ ਹੈ। ਉਹ ਕੀ ਕਹਿੰਦੇ ਆ, ਆਪਾਂ ਨੂੰ ਬਹੁਤ ਸੌਖਾ ਲੱਗਦਾ ਵੀ ਸਾਡੇ ਸਾਰਾ ਪੈਸਾ ਮੋਬਾਈਲਾਂ 'ਚ, ਕਾਰਡਾਂ 'ਚ ਆ ਜਾਣਾ, ਜਿਹੜੀ ਨਕਦੀ ਹੈ ਨਾ ਚੱਕਣ ਦੀ ਲੋੜ ਪਵੇ, ਨਾ ਪੈਸੇ ਖੁੱਲੇ ਕਰਾਉਣ ਦੀ ਲੋੜ ਪਵੇ, ਗਏ ਸਕੈਨਰ ਮੂਹਰੇ ਮੋਬਾਈਲ ਕੀਤਾ ਤੇ ਪੈਸੇ ਕਟਾਤੇ। ਇਹ ਬੜੀ ਖਤਰਨਾਕ ਨੀਤੀ ਹੈ। ਦੇਖੋ ਤੁਸੀਂ ਮੇਰੀ ਗੱਲ, ਤੁਹਾਡਾ ਪੈਨ ਕਾਰਡ, ਬੈਂਕ ਦਾ ਖਾਤਾ, Aadhaar card, voter card, mobile number, ਜ਼ਮੀਨਾਂ ਦੇ ਤੁਹਾਡੇ ਜਿਹੜੇ ਹੈਗੇ ਹੈਗੇ ਨੰਬਰ, ਉਹ ਸਾਰੇ ਅਟੈਚ ਕਰ ਜੋੜਤੇ ਨਾ। ਜਿੱਤੇ ਮੇਰੀ ਗੱਲ ਸੁਣ ਲਓ, ਕੱਲ ਨੂੰ ਤੁਸੀਂ ਗਏ ਬਾਜ਼ਾਰ 'ਚ, ਤੁਹਾਡਾ ਜਿਹੜੀ ਮੈਂ ਗੱਲ ਕਰ ਰਿਹਾ ਸੀ, ਤੁਹਾਡੇ ਸਾਹ ਵੀ ਇਹ ਗਿਣਨਗੇ ਕਿੰਨੇ ਲੈਣੇ ਆ, ਉਹ ਉਸ ਨਿਊ ਵਰਲਡ ਆਰਡਰ ਨੀਤੀ ਦਾ ਹਿੱਸਾ ਕਿਵੇਂ ਆ? ਤੁਸੀਂ ਗਏ ਬਾਜ਼ਾਰ, ਤੁਹਾਡਾ ਮਨ ਕੀਤਾ ਸੀ ਕੁੜਤਾ ਪਜਾਮਾ ਖਰੀਦਣਾ, ਪੱਗ ਲੈਣੀ ਆ, ਚਾਦਰਾ ਲੈਣਾ, ਜੁੱਤੀ ਲੈਣੀ ਆ, ਉਹਨਾਂ ਨੇ ਕਹਿਣਾ ਵੀ ਤੁਸੀਂ ਪੈਸੇ ਕਟਾਉਣ ਲੱਗੋਗੇ ਆਪਣੇ ਮੋਬਾਈਲ ਦੇ ਵਿੱਚ, ਨਗਦੀ ਖਤਮ ਹੈ, ਜੇਬ 'ਚ ਹੈ ਨਹੀਂ ਨਗਦੀ। ਹੁਣ ਤਾਂ ਮੇਰੀ ਜੇਬ 'ਚ 50 ਰੁਪਏ 500 ਹੈ, ਮੇਰੀ ਮਰਜ਼ੀ ਹੈ, ਮੈਂ ਕੁੜਤਾ ਲਵਾਂ, ਮੈਂ ਪੱਗ ਲਵਾਂ, ਮੈਂ ਚਾਦਰਾ ਲਵਾਂ, ਮੈਂ ਜੁੱਤੀ ਲਵਾਂ, ਮੈਂ ਪੈਂਟ ਸ਼ਰਟ ਲਵਾਂ, ਮੇਰੀ ਮਰਜ਼ੀ ਹੈ ਨਾ। ਜਦੋਂ ਉਹ ਪੈਸਾ ਡਿਜੀਟਲ ਕਰੰਸੀ 'ਚ ਬਦਲ ਗਿਆ, ਉਹ ਪੈਸਾ ਮੋਬਾਈਲਾਂ 'ਚ ਆ ਗਿਆ, ਕਾਰਡਾਂ 'ਚ ਆ ਗਿਆ, ਤੁਸੀਂ ਕੁੜਤਾ ਪਜਾਮਾ ਲਿਆ, ਪੱਗ ਖਰੀਦੀ, ਚਾਦਰਾ ਖਰੀਦਿਆ, ਤੁਸੀਂ ਪੈਸੇ ਕਟਾਉਣ ਲੱਗੇ ਉਸ ਦੁਕਾਨਦਾਰ ਨੂੰ, ਉਹ ਪੈਸਾ ਉਹਦੇ ਖਾਤੇ 'ਚ ਟ੍ਰਾਂਸਫਰ ਕਰਨਾ ਨਹੀਂ ਕਰਨਾ, ਇਹ ਕਿਹਦੇ ਕੋਲ ਕੰਟਰੋਲ ਹੋਊਗਾ?
ਇਹ ਸਮਝਣ ਦੀ ਲੋੜ ਆ। ਆ ਮੈਂ ਉਦਾਹਰਨ ਦਿੰਦਾ ਨਾ, ਮੇਰੇ ਕੋਲ ਮੋਬਾਈਲ ਆ, ਮੋਬਾਈਲ ਨਹੀਂ ਯਾਰ। ਆ ਲੋਕ ਕਹਿੰਦੇ ਆ ਮੋਬਾਈਲ ਦੇ ਮਾਲਕ ਅਸੀਂ ਆ, ਅਸੀਂ ਆ। ਆ ਨੈਟ ਬੰਦ ਕਰੀ ਬੈਠੇ, ਇੱਥੇ ਕੱਟ ਕਰੀ ਬੈਠੇ। ਇਹ ਕੀ ਹੈ? ਇਹ ਖੋਖਾ ਹੈ। ਲੈ ਚੱਕੀ ਫਿਰੋ, ਇਹ ਸੋਡਾ ਹੈ। ਇਹ ਕੰਟਰੋਲ ਉਹਨਾਂ ਕੋਲੇ ਆ ਨਾ। ਇਸ ਤਰ੍ਹਾਂ ਨਿਊ ਵਰਲਡ ਆਰਡਰ ਨੀਤੀ ਦੇ ਤਹਿਤ ਕੰਟਰੋਲ ਉਹਨਾਂ ਦੇ ਕੋਲੇ ਚਲਿਆ ਜਾਣਾ। ਉਹ ਕਹਿਣਗੇ ਬਾਜ਼ਾਰ ਦੇ ਵਿੱਚ ਤੂੰ ਸੇਬ, ਕੇਲੇ, ਅੰਬ, ਸਿਓ ਨਹੀਂ ਖਾ ਸਕਦਾ, ਜੂਸ ਨਹੀਂ ਪੀ ਸਕਦਾ, ਤੂੰ ਪੀਜ਼ਾ ਖਾ, ਬਰਗਰ ਖਾ, ਨਿਊਡਲ ਖਾ। ਇਹ ਬ੍ਰਾਂਡ ਸਾਡੀ ਚੀਜ਼ ਆਈ ਹੈ। ਆਹ ਨਵਾਂ ਬ੍ਰਾਂਡ ਸਾਡਾ ਕੱਪੜਾ ਵਿਕਣਾ ਹੈ, ਇਹ ਖਰੀਦ ਅਸੀਂ ਪੈਸੇ ਖਰਚ ਕਰਾਂਗੇ। ਸਾਡੇ ਵਰਗੇ ਚੱਕਣਗੇ ਆ ਝੰਡੇ, ਅੱਜ ਮੈਂ ਅਸੀਂ ਝੰਡੇ ਚੱਕੀ ਬੈਠੇ ਹਾਂ, ਲੈ ਵੀ ਧਰਨਾ ਲਾਵਾਂਗੇ, ਸਾਡੀ ਮਰਜ਼ੀ ਹੈ। ਇਹ ਕਿਵੇਂ ਕਹਿੰਦੇ ਆਹ ਖਰੀਦ, ਆਹ ਖਾ ਪੀ। ਉਹ ਕਹਿੰਦੇ ਕਿਹੜੇ ਕਿਹੜੇ ਪਿੰਡ ਚੋਂ ਕਿਹੜੇ ਕਿਹੜੇ ਬੰਦੇ ਧਰਨੇ ਤੇ ਗਏ ਆ, ਇਹਨਾਂ ਦੇ ਖਾਤੇ ਬੰਦ ਕਰ, ਉਹਨਾਂ ਦੇ ਕੋਲੇ ਕੰਟਰੋਲ ਹੋਣਾ। ਤੁਸੀਂ ਕਿੱਥੇ ਜਾਓਗੇ? ਆਪਣੀਆਂ ਜ਼ਮੀਨਾਂ ਬੈਂਕਾਂ 'ਚ ਪਲੱਜ ਪਈਆਂ, ਅੱਜ ਬੈਂਕਾਂ ਵਾਲੇ ਕੁਰਕੀ ਕਰਨ ਆਉਂਦੇ ਆ ਵੀ ਅਸੀਂ ਅਧਿਕਾਰੀ ਆਉਂਦੇ ਆ, ਆਪਾਂ ਝੰਡੇ ਲੈ ਕੇ ਬਣੇ ਹੁੰਦੇ ਵੀ ਕੀ ਗੱਲ ਹੋਏ, ਅਸੀਂ ਨੀ ਕੁਰਕੀ ਕਰਨ ਦਿੰਦੇ।
ਤਾਂ ਹਰਿਆਣੇ ਦੇ ਵਿੱਚ
ਉਹਨਾਂ ਨੂੰ ਬਾਈ ਸੁਣ ਲਾ, ਉਹਨਾਂ ਨੂੰ ਫਿਰ ਜ਼ਮੀਨ ਖੇਤ ਚ ਆਉਣ ਦੀ ਲੋੜ ਨਹੀਂ, ਪਿੰਡ ਚ ਆਉਣ ਦੀ ਲੋੜ ਨਹੀਂ, ਮੁਨਿਆਦੀ ਕਰਾਉਣ ਦੀ ਲੋੜ ਨਹੀਂ। ਉਹ ਕਹਿੰਦੇ ਚੱਕ ਤੇਰਾ ਖਾਤਾ ਸਾਡੇ ਕੋਲੇ ਆ ਨਾ, ਪੈਸੇ ਤਾਂ ਸਾਡੇ ਕੋਲੇ ਹੀ, ਤੂੰ ਵਰਤੇਗਾ ਆਪਣੇ ਕਾਰਡ ਰਾਹੀਂ, ਇੱਥੇ ਹੀ ਖਾਤਾ ਬੰਦ ਹੈ, ਚੀਕਾਂ ਮਾਰੂ ਅਗਲਾ। ਇਹ ਉਹ ਬਾਈ ਨਿਊ ਵਰਲਡ ਆਰਡਰ ਦੀ ਨੀਤੀ ਦੇ ਜਿਹੜਾ ਤੁਹਾਨੂੰ ਇੱਕ ਪੱਖ ਰੱਖਿਆ, ਇਹ ਬਹੁਤ ਪੱਖ ਨੇ। ਤੁਹਾਡੀ ਬੋਲੀ, ਤੁਹਾਡਾ ਇਤਿਹਾਸ। ਨਿਊ ਐਜੂਕੇਸ਼ਨ ਪਾਲਿਸੀ ਆਈ ਹੈ 2020, ਉਹ ਕਹਿੰਦੇ ਤੁਹਾਡੇ ਜਵਾਕਾਂ ਨੂੰ ਸਕੂਲਾਂ 'ਚ ਕਿਹੜਾ ਇਤਿਹਾਸ ਪੜ੍ਹਾਉਣਾ ਅਸੀਂ ਤੈਅ ਕਰਾਂਗੇ, ਕਿਹੜੀ ਬੋਲੀ ਪੜ੍ਹਾਉਣੀ ਅਸੀਂ ਤੈਅ ਕਰਾਂਗੇ, ਕਿਹੜਾ ਸਾਹਿਤ, ਕਿਹੜਾ ਵਿਰਸਾ ਪੜ੍ਹਾਉਣਾ ਅਸੀਂ ਤੈਅ ਕਰਾਂਗੇ। ਤੁਹਾਡਾ ਸਾਰਾ ਕੁਝ ਖੋਹਿਆ ਜਾ ਰਿਹਾ ਬਾਈ। ਇਹ ਲੜਾਈ ਉਹ ਆ ਬਾਈ।
ਸਹੀ ਹੈ। ਤਾਂ ਬਈ ਹਰਿਆਣੇ ਦੇ ਵਿੱਚ ਤਾਂ ਇਹ ਚੀਜ਼ਾਂ ਹੁਣ ਵੀ ਲੱਗੀਆਂ, ਜਿਵੇਂ ਮੰਨ ਲਓ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਨੇ, ਕਹਿੰਦੇ ਪਾਸਪੋਰਟ ਨੇ ਜਿਹੜੇ ਰੱਦ ਕਰ ਦੇਣੇ ਨੇ, ਜ਼ਮੀਨਾਂ ਕੁਰਕ ਕਰ, ਬਹੁਤ ਕੁਝ ਕਿਹਾ ਜਾ ਰਿਹਾ, ਅਨਾਉਂਸਮੈਂਟ ਕੀਤੀ ਜਾ ਰਹੀ ਸਰਕਾਰ।
ਆ ਗਈ ਨਾ ਗੱਲ ਉਹੀ ਉੱਥੇ ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ ਵੀ ਜਦੋਂ ਸਾਰਾ ਤੁਹਾਡਾ ਸਿਰ ਤਾਂ ਇੱਥੋਂ ਫੜੀ ਬੈਠੇ, ਤਾਂ ਤੁਹਾਡੇ ਇੱਥੋਂ ਜੁੰਡੇ ਫੜੀ ਬੈਠੇ ਆ, ਤੁਸੀਂ ਨੂੰ ਮਰਜ਼ੀ ਕਮਾ ਲੈਣ। ਉਹ ਇਹੀ ਤਾਂ ਨੀਤੀ ਹੈ। ਇਹ ਪਤਾ ਕੀ ਆ, ਮੀਡੀਆ ਵਿਕਿਆ ਹੋਇਆ, ਵਿਕਾਊ ਗੋਦੀ ਮੀਡੀਆ ਦਿਖਾਉਂਦਾ ਨਹੀਂ ਪਿਆ। ਵੈਸੇ ਪੂਰੀ ਦੁਨੀਆ ਦੇ ਵਿੱਚ ਇਹ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਆ। ਅਸੀਂ 14 ਤਰੀਕ ਤੋਂ ਯਾਤਰਾ ਸ਼ੁਰੂ ਕੀਤੀ ਸੀ ਪੰਜਾਬ ਪੰਜਾਬ ਦੇ ਬਚਾਓ। ਮੈਂ ਪਿੰਡਾਂ ਜਾ ਕੇ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਜਥੇਬੰਦ ਰੂਪ 'ਚ ਇਕੱਠੇ ਹੋ ਜਾਓ। ਇਹ ਸਿਆਸੀ ਬਦਲਾਅ ਮਸਲਿਆਂ ਦੇ ਹੱਲ ਨਹੀਂ ਹੈਗੇ। ਤੁਹਾਡੇ ਆਉਣ ਵਾਲੇ ਸਮੇਂ 'ਚ ਆਹ ਹਮਲੇ ਹੋਣੇ ਆ ਤੁਹਾਡੇ ਭਵਿੱਖ ਦੇ ਵਿੱਚ, ਸੰਭਲ ਜਾਓ, ਇਕੱਠੇ ਹੋ ਜਾਓ। ਮੈਂ ਅੱਜ ਵੀ ਪੰਜਾਬ ਬੈਠਿਆਂ ਨੂੰ ਅਪੀਲ ਕਰਦਾ ਓਏ, ਕੁੰਡੇ ਉਡਾ ਕੇ ਗੱਲ ਨਹੀਂ ਉਹ ਬਣਨੀ, ਘਰਾਂ ਦੇ ਦਰਵਾਜ਼ੇ ਭੇੜ ਕੇ ਨਹੀਂ ਉਹ ਗੱਲ ਬਣਨੀ। ਸੱਥਾਂ 'ਚ ਬੈਠੇ ਤਾਂਸ ਕੁੱਟੀ ਜਾਂਦੇ ਆ ਜਾਂ ਉੱਥੇ ਵੀਡੀਓ ਦੇਖੀ ਜਾਂਦੇ ਆ, ਕਿਹੜੇ ਦੇ ਕਿੰਨੀਆਂ ਡਾਂਗਾਂ ਪਾ, ਕਿਹੜਾ ਸਿਰ ਪਾਟ ਗਿਆ। ਤੁਸੀਂ ਘਰੇ ਬੈਠੇ ਮਰੋਗੇ, ਮੇਰੀ ਗੱਲ ਯਾਦ ਰੱਖੋ, ਇੱਥੇ ਬੈਠੇ ਦਬ ਜਾਓਗੇ। ਸਾਹ ਵੀ ਨੀ ਉੱਚਾ ਲੈਣ ਦੇਣਾ, ਆਵਾਜ਼ ਵੀ ਨੀ ਉੱਚੀ ਕੱਢਣ ਦੇਣੀ। ਉੱਠ ਕੇ ਆ ਜਾਓ ਮੇਰਾ ਵੀਰ, ਤੁਹਾਡੇ ਖੜੇ ਨੇ ਬਰਾਬਰ ਦੇ ਭਰਾ, ਤੁਹਾਡੇ ਪਿਓ, ਤੁਹਾਡੇ ਚਾਚੇ ਤਾਏ ਲੜ ਰਹੇ ਅੱਜ ਇਹ ਨੀਤੀਆਂ ਦੇ ਖਿਲਾਫ। ਸੋ ਆ ਜਾਓ ਮੇਰਾ ਵੀਰ, ਆ ਜਾਓ, ਖਿੱਚ ਲਓ ਤਿਆਰੀ ਹੁਣ ਲੈ ਕੇ ਭੰਨਾਂਗੇ ਯਾਰ ਬਾਰਡਰ ਦਾ, ਜੋ ਮਰਜ਼ੀ ਹੋ ਜੇ। ਮੈਂ ਕਹਿੰਦਾ ਸਿਰਾ ਦੇਖੋ, ਜਵੇ ਬਾਣ ਲਾ ਕੇ ਤਵੇ ਟੁੱਟ, ਇਹ ਸਾਡੀ ਗੁਰਬਾਣੀ ਦਾ ਵੀ ਸਿਧਾਂਤ ਹੈ। ਪਰ ਜਦੋਂ ਸਾਨੂੰ ਵੰਗਾਰਾਂ ਪਈਆਂ, ਇਹਦਾ ਅਟਕ ਵੀ ਕਦੇ ਕਹਿੰਦਾ ਸੀਗਾ ਸ਼ੇਰੇ ਪੰਜਾਬ ਨੂੰ ਵੀ ਹਟ ਜਾ ਪਿੱਛੇ, ਤੂੰ ਨਹੀਂ ਲੰਘ ਸਕਦਾ, ਗਏ ਨਾ ਘੋੜੇ ਪਾਰ। ਇਹ ਤਾਂ ਜਾਣਗੇ,
ਜਾਣ।
ਜਾਣਗੇ। ਪਰ ਮੈਂ ਬੇਨਤੀ ਕਰਦਾ, ਹੁੱਲੜਬਾਜ਼ੀ ਨਾ ਕਰੋ। ਜੋ ਆਗੂ ਸਾਹਿਬਾਨ ਸਾਡੇ ਦਿਸ਼ਾ ਨਿਰਦੇਸ਼ ਦਿੰਦੇ ਆ, ਜੋ ਹਦਾਇਤਾਂ ਦਿੰਦੇ, ਉਹਦੇ ਮੁਤਾਬਕ ਚੱਲੋ। ਕੱਲ੍ਹ ਨੂੰ ਆਪਣੇ ਤੇ ਗੱਲ ਆ ਜਾਂਦੀ ਹੈ ਵੀ ਲੱਖਾ ਉੱਥੇ ਆ ਗਿਆ, ਭੜਕਾ ਗਿਆ ਜੀ, ਨੁਕਸਾਨ ਕਰਾ ਗਿਆ। ਮੇਰਾ ਵੀਰੇ ਗੱਲ ਕਰਕੇ ਮੈਂ ਕਹਿਣਾ, ਕੋਈ ਗੱਲ ਨਹੀਂ, ਰਣ ਸਾਰੇ ਜਾਣ ਨੂੰ ਤਿਆਰ ਵਾ, ਜਾਈ ਅਤੇ ਜਾਣ ਲਈ ਤਾਂ ਆਏ ਆ, ਬੈਠਣ ਲਈ ਥੋੜੀ ਆਏ ਆ, ਜਾਣ ਲਈ ਆ ਤਾਂ ਜਾਵਾਂਗੇ। ਕੋਈ ਗੱਲ ਨਹੀਂ, ਮੇਰਾ ਵੀਰ ਆਪਾਂ ਮੈਂ ਕਰਦਾ।
ਤਾਂ ਹਰਿਆਣਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਖੱਟਰ ਨੂੰ, ਪੀਐਮ ਮੋਦੀ ਨੂੰ, ਕੇਂਦਰ ਸਰਕਾਰ ਨੂੰ, ਜਿਨ੍ਹਾਂ ਨੇ ਰੋਕਾਂ ਲਾਈਆਂ ਹੋਈਆਂ ਨੇ?
ਦੇਖੋ, ਹਰਿਆਣਾ ਸਰਕਾਰ ਹੈ, ਖੱਟਰ ਹੈ, ਮੋਦੀ ਹੈ, ਇਹ ਬਾਈ ਉਹਦੇ ਉਹਦੇ ਮੋਹਰੇ ਨੇ। ਜਿਹੜੀ ਮੈਂ ਗੱਲ ਬਾਰ-ਬਾਰ ਕਰਦਾ ਨਾ, New world order ਜਿਹੜਾ ਬੈਠਾ ਦੁਨੀਆ ਦਾ ਕਾਰਪੋਰੇਟ ਆ, ਜਿਹੜੀ ਦੁਨੀਆ ਨੂੰ ਚਲਾਉਣ ਵਾਲੇ ਬੰਦੇ ਨੇ, ਇਹ ਤਾਂ ਸਿਰਫ ਇੱਕ ਪਿਆਦੇ ਆ।
New world order.
ਇਹ ਤਾਂ ਉਹ ਸਮਝੌਤਿਆਂ ਤਹਿਤ ਆਪਣੀਆਂ ਨੀਤੀਆਂ ਲਾਗੂ ਕਰ ਰਹੇ ਨੇ। ਸਮਝਣ ਦੀ ਲੋੜ ਆ ਕਿ ਹਮਲਾ ਕਿੱਥੋਂ ਹੋ ਰਿਹਾ ਤੇ ਇਹ ਗਾਹਾਂ ਮੋਹਰੇ ਬਣ ਕੇ ਨਿਭਾ ਰਹੇ ਨੇ। ਹੁਣ ਤੂੰ ਦੇਖ ਲੈ, ਵੋਟਾਂ ਨਹੀਂ ਪਈਆਂ ਹਲੇ, ਕੀ ਕੁਛ ਹੋਈ ਜਾਂਦਾ, ਤੇ ਜਿੱਦੇ ਵੋਟਾਂ ਪੈ ਗਈਆਂ ਤੇ ਆ ਕੇ ਬਣ ਗਿਆ, ਉੱਤੇ ਸਾਡੇ ਹਾਲਾਤ ਕੀ ਬਣਨੇ ਆ ਯਾਰ। ਛੱਡ ਦੋ ਮੇਰਾ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪਿੰਡਾਂ 'ਚ ਧੜੇਬਾਜ਼ੀਆਂ, ਅਸੀਂ ਬਾਦਲ ਵਾਲੇ ਆ, ਅਸੀਂ ਕਾਂਗਰਸ ਵਾਲੇ ਆ, ਅਸੀਂ ਆਮ ਆਦਮੀ ਵਾਲੇ ਆ, ਅਸੀਂ ਕੋਈ ਹੋਰ ਪਾਰਟੀ ਵਾਲੇ ਆ, ਇਹ ਇੱਥੇ ਇੱਥੇ ਨਿੱਤਰ ਤੁਹਾਡਾ ਹੱਲ ਇੱਥੇ ਪਿਆ। ਜਿੰਨੀਆਂ ਮਰਜ਼ੀ ਧਿਰਾਂ ਨਾਲ ਖੜ ਜਿਓ। ਅੱਜ ਤੁਹਾਨੂੰ ਮੈਂ ਗੱਲ ਦੱਸਦਾ, ਰਾਜਾ ਵੜਿੰਗ ਇੱਕ ਮਰੀਜ਼ ਦਾ ਪਤਾ ਲੈਣ ਗਿਆ ਜਿਹਦੇ ਸੱਟ ਲੱਗੀ ਬਸ। ਚੰਗੀ ਗੱਲ ਆ, ਜਾਣਾ ਚਾਹੀਦਾ। ਰਾਹੁਲ ਗਾਂਧੀ ਨਾਲ ਫੋਨ ਕਰ ਰਿਹਾ ਜੀ, ਰਾਹੁਲ ਗਾਂਧੀ ਜੀ ਗੱਲ ਕਰਦੇ ਮੇਰੇ ਨਾਲ ਨਾ। ਅੱਜ ਰਾਜਾ ਵੜਿੰਗ ਰੈਲੀ ਤੇ ਬੈਠਾ। 2020 ਚ ਮੋਰਚਾ ਲੱਗਿਆ ਦਿੱਲੀ, ਜਿੰਨੇ ਆਮ ਆਦਮੀ ਪਾਰਟੀ ਦੇ ਹਮਾਇਤੀ ਹੈ ਸਾਰੇ ਮੋਰਚੇ 'ਚ ਹੁੰਦੇ ਸੀ। ਅੱਜ ਕਿੱਥੇ ਹੈ? ਅੱਜ ਦੂਜੇ ਪਾਸੇ ਹੈ। ਉਦੋਂ ਕਾਂਗਰਸ ਸੀਗੀ ਰਾਜ ਸਰਕਾਰ ਦੇ ਵਿੱਚ, ਉਦੋਂ ਉਹ ਪਿੱਛੇ ਰਹੇ, ਅੱਜ ਉਹ ਕਿਸਾਨਾਂ ਨਾਲ ਖੜ ਕੇ ਆ ਕੇ ਉਹ ਪਿੱਛੇ ਹੋ ਗਏ। ਇਹ ਜਿਹੜਾ ਮੈਂ ਕਹਿੰਦਾ ਸਿਆਸੀ ਖੇਡ ਹੈ, ਇਹ ਐਂ ਚੱਲਣੀ ਹੈ। ਇਹ ਸੋਡੇ ਨਹੀਂ ਹੈਗੇ, ਇਹ ਤਾਂ ਮੋਦੀ ਦੀਆਂ ਹਦਾਇਤਾਂ ਨੂੰ ਮੰਨਣਗੇ, ਉੱਤੋਂ ਅਮਿਤ ਸ਼ਾਹ ਦੀਆਂ ਹਦਾਇਤਾਂ ਹੀ ਮੰਨਣਗੇ।
ਤਾਂ ਪਾਰਟੀ ਜਿਹੜੀ ਮਰਜ਼ੀ ਹੋਵੇ, ਪਰ ਪਿਆਦੇ ਉਸੇ ਦੇ ਹੋਣਗੇ। ਜਿਵੇਂ ਮੰਨ ਲਓ ਆਪਾਂ ਕਹਿੰਦੇ ਆ ਲੋਕਾਂ ਨੂੰ ਜਾਗਰੂਕ ਕਰੋ ਵੀ
ਮੈਂ ਵਾਰ-ਵਾਰ ਕਹਿੰਦਾ, ਤੁਹਾਡੀ ਜਿੱਤ ਤੁਹਾਡੇ ਏਕੇ ਦੀ, ਤੁਹਾਡੇ ਜਥੇਬੰਦਕ ਰੂਪ 'ਚ ਪਿੰਡ ਦੀ ਜਿਹੜੀ ਵੀ ਜਥੇਬੰਦੀ ਆ, ਕਿਸਾਨਾਂ ਦੀ ਆ, ਮਜ਼ਦੂਰਾਂ ਦੀ ਹੈ, ਮੇਰਾ ਵੀ ਉਹਨਾਂ ਨਾਲ ਜੁੜੋ। ਜੋ ਮੈਂ ਵਾਰ-ਵਾਰ ਇੱਕ ਪਿੰਡਾਂ ਦੇ ਵਿੱਚ ਮੈਂ ਬਹੁਤ ਅਪੀਲ ਕਰਦਾ ਲੰਮੇ ਸਮੇਂ ਤੋਂ, ਏਕਾ ਕਾਇਮ ਕਰ ਲਓ, ਭਾਈਚਾਰਾ ਕਾਇਮ ਕਰ ਲਓ। ਅਸੀਂ ਕਹਿੰਦੇ ਪੰਜਾਬ ਬਚਾਉਣਾ, ਪੰਜਾਬ ਬਚਣਾ ਜੇ ਪਿੰਡਾਂ ਦਾ ਭਾਈਚਾਰਾ ਏਕਾ ਬਚੂਗਾ, ਸਾਂਝਾਂ ਕਾਇਮ ਹੋਣਗੀਆਂ, ਜਾਤਾਂ ਪਾਤਾਂ ਖਤਮ ਹੋਣਗੀਆਂ, ਗੁਰੂ ਘਰ ਇੱਕ ਹੋਣਗੇ, ਸੇਵੇ ਇੱਕ ਹੋਣਗੇ। ਅਸੀਂ ਆਪਣੇ ਗਰੀਬ ਗੁਰਬੇ ਲੋਕਾਂ ਨਾਲ ਖੜਾਂਗੇ, ਉਹਨਾਂ ਦੀ ਮਦਦ ਕਰਾਂਗੇ। ਜੇ ਕੋਈ ਬਿਮਾਰ ਠਮਾਰ ਹੈ, ਕੋਈ ਬਿਨਾਂ ਇਲਾਜ ਤੋਂ ਮਰਦਾ ਹੈ, ਕੋਈ ਬਿਨਾਂ ਘਰ ਤੋਂ ਬੈਠਾ ਹੈ, ਉਹਨਾਂ ਨਾਲ ਖੜਨ ਦੀ ਲੋੜ ਹੈ। ਇਹ ਸਾਂਝਾਂ ਬਹੁਤ ਜ਼ਰੂਰੀ ਹੈ ਪਿੰਡਾਂ 'ਚ ਕਾਇਮ, ਜਿਹੜੀਆਂ ਟੁੱਟ ਗਈਆਂ। ਅੱਗੇ ਸਾਡੀਆਂ ਬੀੜੀਆਂ ਹੁੰਦੀਆਂ, ਸਾਡੇ ਬਜ਼ੁਰਗ ਬੀੜੀਆਂ ਕਰਦੇ, ਕਿੰਨਾ ਪਿਆਰ ਸੀ, ਆਪਾਂ ਸੰਦ ਵੀ ਵਰਤਦੇ, ਇਹ ਟਰਾਲੀ ਲਿਆਂਦੀ, ਸੁਹਾਗਾ ਲਿਆਂਦਾ, ਕਦੇ ਹਲ ਪਾ ਲਏ, ਕਦੇ ਮਸ਼ੀਨ ਪਾ ਲਏ, ਹੁਣ ਉਹ ਵੀ ਖਤਮ ਹੋ ਗਈ। ਇਹ ਸਾਂਝਾਂ ਦੁਬਾਰੇ ਜੁੜਨਾ ਪੈਣਾ ਜੇ ਪੰਜਾਬ ਨੇ ਬਚਣਾ।